Sarbjit sangrurvi ਦੀ ਰਚਨਾ। ਹੁਣ ਖ਼ਾਬਾਂ ਵਿਚ ਵੀ,ਤੁਸੀਂ ਆਉਣੋਂ ਹਟ ਗਏ। ਹੁਣ ਖ਼ਾਬਾਂ ਵਿਚ ਵੀ,ਤੁਸੀਂ ਆਉਣੋਂ ਹਟ ਗਏ। ਛੱਡ ਸ਼ਹਿਰ ਸੰਗਰੂਰ, ਤੁਸੀਂ ਕਿਹੜੀ ਥਾਂ ਡੱਟ ਗਏ। ਛੱਡ ਸ਼ਹਿਰ ਸੰਗਰੂਰ, ਕਿਹੜੀ ਥਾਂ ਡੱਟ ਗਏ। ਸਾਨੂੰ ਦੱਸ ਦਿਓ, ਸਾਨੂੰ ਦੱਸ ਦਿਓ, ਸਾਨੂੰ ਦੱਸ ਦਿਓ, ਸਾਨੂੰ ਦੱਸ ਦਿਓ, ਕਿਹੜੀ ਗੱਲੋਂ ਹੁਣ ਆਉਣੋਂ ਵਿੱਚ ਖ਼ਾਬਾਂ ਹਟ ਗਏ। ਸਾਨੂੰ ਦੱਸ ਦਿਓ, ਸਾਨੂੰ ਦੱਸ ਦਿਓ, ਕਿਹੜੀ ਗੱਲੋਂ ਹੁਣ ਆਉਣੋਂ ਖ਼ਾਬਾਂ ਵਿੱਚ ਹਟ ਗਏ। ਛੱਡ ਸ਼ਹਿਰ ਸੰਗਰੂਰ, ਕਿਹੜੀ ਥਾਂ ਡੱਟ ਗਏ। ਛੱਡ ਸ਼ਹਿਰ ਸੰਗਰੂਰ, ਕਿਹੜੀ ਥਾਂ ਡੱਟ ਗਏ।